ਬਠਿੰਡਾ ਮਹੇਸ਼ਵਰੀ ਚੌਂਕ ਦੇ ਵਿੱਚ ਗੱਡੀ ਆ ਜਿਹੜੀ ਅਟੋਸ ਤਾਂ ਬੁਰੀ ਤਰ੍ਹਾਂ ਭੰਨੀ ਗਈ ਆ। ਤਾਂ ਦੱਸਿਆ ਜਾ ਰਿਹਾ ਜਿਹੜੇ ਲੋਕਾਂ ਨੂੰ ਮੌਕੇ ਤੇ ਜਿਹੜੇ ਹੈਗੇ ਸੀ, ਕਹਿੰਦੇ 10 ਤੋਂ 15 ਜਿਹੜੇ ਲੋਕ ਆਏ ਤੇ ਨੌਜਵਾਨਾਂ ਨੇ ਆਉਣ ਸਾਰ ਆ ਜਿਹੜੀ ਗੱਡੀ ਭੰਨਣੀ ਸ਼ੁਰੂ ਕਰਤੀ ਤੇ ਇੱਕ ਨੌਜਵਾਨ ਨੂੰ ਬਾਹਰ ਕੱਢ ਕੇ ਬੁਰੀ ਤਰ੍ਹਾਂ ਉਹਨੂੰ ਕੁੱਟਿਆ, ਉਹਦੀਆਂ ਲੱਤਾਂ ਤੋੜਤੀਆਂ, ਉਹਦੀਆਂ ਬਾਹਾਂ ਤੋੜਤੀਆਂ। ਮੌਕੇ ਤੇ ਜਿਹੜੇ ਲੋਕ, ਬਾਈ ਜੀ, ਕੀ ਗੱਲਬਾਤ ਹੋਈ ਹੈ ਜਿਹੜੀ ਆ ਗੱਡੀ ਭੰਨੀ ਹੈ?
ਵੀਰੇ, ਉਹੀ ਆ, ਕੋਈ 10 15 ਨੌ ਸੀਗੇ ਮੁੰਡੇ ਹਨਾ, ਮੰਡੀਰ ਸੀਗੀ ਕੋਈ। ਇੱਕ ਮੁੰਡਾ ਸੀ ਯਾਰ, ਮੁੰਡਾ ਗੱਡੀ 'ਚ ਬੈਠਣ ਲੱਗਾ, ਪਤਾ ਨਹੀਂ ਕੌਣ ਸੀ ਹਨਾ, ਇਸ ਤੋਂ ਸਾਹਮਣੇ ਤੇ ਬੈਠੇ ਦੇਖੀ ਜਾਂਦੇ ਯਾਰ। ਉਹ ਆਏ, ਉਹਨਾਂ ਨੂੰ ਫੜ ਕੇ ਤੇ ਸਿੱਟ ਲਿਆ ਯਾਰ। 10 15 ਨੇ ਸੀ, ਗੰਡਾਸੇ ਸੀ, ਟੋਕੂ ਟੋਕੂ ਉਹਨਾਂ ਕੋਲੇ ਹਨਾ, ਕੁ*ਹਾ*ੜੀਆਂ। ਉਹਨਾਂ ਨੇ ਗੱਡੀ ਦੇ ਇੱਕ ਬੰਦਾ ਜਣੇ ਇੱਧਰ, ਪੰਜ ਗੱਡੀ ਦੇ ਦੁਆਲੇ ਹੋ ਗਏ, 5-10 ਜਣੇ ਇੱਧਰ ਹੋ ਗਏ ਹਨਾ।
ਉਹ ਤਾਂ ਬਾਈ ਆਏ ਸੀਗੇ ਜਿਵੇਂ
ਪਰ ਉਹਨਾਂ ਨੇ ਲੱਤਾਂ ਬਾਕੀ ਕਰਨ ਵਾਲਾ ਹੋ ਗਿਆ ਯਾਰ, ਬਾਕੀ ਉਹ ਨੀਚੇ ਡੈਡ ਹੀ ਕਰਤਾ ਇੱਕ ਤਰ੍ਹਾਂ ਦਾ ਬੰਦੇ ਦਾ ਯਾਰ। ਇੱਕ ਬਾਂਹ ਵੀ ਹਨਾ ਤੋਂ ਲੱਕ ਤੇ ਕਰਿਆ ਯਾਰ ਉਹਦੇ ਯਾਰ, ਟੱਕ ਹੀ ਟੱਕ ਹੋ ਗਿਆ ਯਾਰ ਖੂਨ ਦੇ ਯਾਰ ਸਾਰੇ, ਤੇ ਬੰਦਾ ਨੀਚੋਂ ਡੈਮੇਜ ਹੀ ਕਰਤਾ ਸਾਰਾ ਯਾਰ। ਪਤਾ ਨਹੀਂ ਕਿੱਥੋਂ ਦੀ ਮੁੜ ਕੇ ਗਲੀ ਨਿਕਲ ਗਿਆ ਯਾਰ, ਸਾਰੇ ਵਿੱਚੋਂ ਭੱਜ ਗਏ ਵਿੱਚੋਂ। ਉਹਨੂੰ ਅਸੀਂ ਫੜਿਆ ਵੀ ਇੱਕ ਅੱਧੇ ਬੰਦੇ ਨੂੰ ਵੀ ਆਹ ਨਾ ਬੱਸ ਕਰੋ ਯਾਰ ਤੁਸੀਂ ਯਾਰ, ਛੱਡ ਦੋ, ਠੀਕ ਹੈ। ਉਹ ਜਾਂਦੇ ਜਾਂਦੇ ਵੀ ਗੱਡੀ ਤੇ ਮਾਰ ਕੇ ਗਿਆ। ਜਦੋਂ ਅਸੀਂ ਕਿਹਾ ਵੀ ਬੱਸ ਕਰੋ, ਇੱਕ ਅੱਧੇ ਬੰਦੇ ਨੂੰ ਫੜਿਆ ਨਾ, ਇੱਧਰੋਂ ਅਸੀਂ ਭੱਜ ਗਏ ਸਾਹਮਣੇ।
ਹਥਿਆਰ ਸੀ ਉਹਨਾਂ ਕੋਲੇ?
ਹਾਂ, ਸਾਰੇ ਸੀਗੇ ਬਾਈ ਉਹਨਾਂ ਕੋਲੇ, ਗੰਡਾਸੇ ਗੰਡੂਸੇ ਯਾਰ, ਨਾਰਮਲ ਇੰਨੇ ਤੇਜ਼ ਧਾਰ ਵਾਲੇ ਸਾਰੇ ਹਥਿਆਰ। ਉਹ ਮਾਰ ਮਾਰ ਕੇ ਲੱਤਾਂ ਮਾਰਦੀ ਤੇ ਖੂਨ ਤੇ ਬਲੱਡ ਦੇਖ ਲਓ ਵੀ ਹਨਾ, ਆਪਾਂ ਚਲੋ ਸ਼ੋਅ ਨਹੀਂ ਕਰ ਸਕਦੇ ਵੀਡੀਓ 'ਚ ਯਾਰ। ਤਿਆਰੀ ਚ ਆਏ ਸੀ ਆਦੀ ਸੀ ਯਾਰ। ਕੱਲਾ ਬੰਦੇ ਕੇ ਉਹਦੇ ਨਾਲ ਦੇ ਵੀ ਇੱਕ ਦੋ ਮੁੰਡੇ ਸੀਗੇ, ਉਹ ਕਿਤੇ ਇੱਧਰ ਉੱਧਰ ਹੋ ਗਏ ਹਨਾ। ਬਸ ਉਹ ਕੱਲੇ ਨੂੰ ਦੇਖ ਕੇ।
ਇਕੱਲਾ ਸੀ ਬਾਈ ਜਿਹੜੇ ਕਾਰ 'ਚ?
ਇਹ ਹਾਂ, ਉਸ ਟਾਈਮ ਜਦੋਂ ਫੜਿਆ ਇਹਨੂੰ ਉਦੋਂ ਇਕੱਲੇ ਹੀ ਸੀ ਹੈਗਾ। ਬਾਅਦ ਚੋਂ ਆਏ ਸੀ ਕੋਈ ਮੁੰਡੇ, ਕਹੀ ਜਾਂਦੇ ਸੀ ਵੀ ਹਾਂ ਸਾਡੇ ਨਾਲ ਸੀ, ਅਸੀਂ ਨਾਲ ਦੇ ਆ, ਨਾਲ ਦੇ ਆ। ਜਦੋਂ ਉਹਨੂੰ ਕੁੱਟਿਆ ਉਦੋਂ ਇਕੱਲੇ ਸੀ ਇਹ।
ਉਦੋਂ ਇਕੱਲੇ
ਉਦੋਂ ਇਕੱਲੇ ਸੀ। ਉਦੋਂ ਇਹਨੂੰ ਇਕੱਲੇ ਨੂੰ ਆ ਕੇ ਬਸ ਫੜਿਆ ਇਹਨਾਂ ਨੇ 10 15 ਇਹਨਾਂ ਨੇ, ਬਸ ਦੋ ਚਾਰ ਇਹਨਾਂ ਗੱਡੀ ਭੰਨਣ ਲੱਗ ਗਏ। ਬਾਕੀ ਇਹਦੇ ਨੇ ਕਿਸੇ ਡਾਂਗ ਵੱਜਦੀ ਹੈ, ਡਾਂਗਾ ਡੂੰਗਾ ਦਾ ਸਿਰ ਸੁਰ ਜਿੱਥੇ ਮਰਜੀ ਮਾਰ ਜਾ। ਉਹਨਾਂ ਨੇ ਜਿਹੜੇ ਸੀਗੇ ਕਿਰਪਾਨਾਂ ਉਹਦੇ ਨੇ ਟਕੂਏ, ਉਹ ਬਸ ਲੱਤਾਂ ਹੀ ਲੱਤਾਂ ਤੇ ਮਾਰਿਆ ਸਿਰਫ, ਸਾਰੀ ਲੱਤਾਂ ਹੀ।
ਗੁੰਡਾਗਰਦੀ ਦਾ ਨੰਗਾ ਨਾਚ ਹੋਇਆ ਬਠਿੰਡਾ ਦੇ ਇੱਥੇ ਮਹੇਸ਼ਵਰੀ ਚੌਂਕ ਦੇ ਵਿੱਚ ਆ। ਪੁਲਿਸ ਪਹੁੰਚ ਚੁੱਕੀ ਹੈ ਸਿਵਲ ਲਾਈਨ ਥਾਣੇ ਦੀ। ਤਾਂ ਕਾਫੀ ਬੁਰੀ ਤਰ੍ਹਾਂ ਉਹਨੂੰ ਮੁੰਡੇ ਨੂੰ ਕੁੱਟਿਆ, ਨੌਜਵਾਨ ਨੂੰ, ਗੱਡੀ ਭੰਨੀ ਆ ਤੇ ਪੁਲਿਸ ਆ ਜਿਹੜੀ ਜਾਂਚ ਕਰ ਰਹੀ ਹੈ ਡੂੰਘਾਈ ਦੇ ਨਾਲ। SHO civil line ਪਹੁੰਚੇ ਆ, ਪੂਰੀ ਪੁਲਿਸ ਟੀਮ ਜਿਹੜੀ ਪਹੁੰਚੀ ਹੋਈ ਹੈ। ਗੱਡੀ ਹੈ ਜਿਹੜੀ ਐਟੋਸ ਗੱਡੀ ਆ, ਉਹ ਮਹੇਸ਼ਵਰੀ ਚੌਂਕ ਕੋਲੇ ਕਾਫੀ ਇਕੱਠ ਆ ਲੋਕਾਂ ਦੇ ਵਿੱਚ। ਬਠਿੰਡਾ ਮਹੇਸ਼ਵਰੀ ਚੌਂਕ ਦੇ ਵਿੱਚ ਗੱਡੀ ਆ ਜਿਹੜੀ ਅਟੋਸ ਤਾਂ ਬੁਰੀ ਤਰ੍ਹਾਂ ਭੰਨੀ ਗਈ ਆ। ਤਾਂ ਦੱਸਿਆ ਜਾ ਰਿਹਾ ਜਿਹੜੇ ਲੋਕਾਂ ਨੂੰ ਮੌਕੇ ਤੇ ਜਿਹੜੇ ਹੈਗੇ ਸੀ, ਕਹਿੰਦੇ 10 ਤੋਂ 15 ਜਿਹੜੇ ਲੋਕ ਆਏ ਤੇ ਨੌਜਵਾਨਾਂ ਨੇ ਆਉਣ ਸਾਰ ਆ ਜਿਹੜੀ ਗੱਡੀ ਭੰਨਣੀ ਸ਼ੁਰੂ ਕਰਤੀ ਤੇ ਇੱਕ ਨੌਜਵਾਨ ਨੂੰ ਬਾਹਰ ਕੱਢ ਕੇ ਬੁਰੀ ਤਰ੍ਹਾਂ ਉਹਨੂੰ ਕੁੱਟਿਆ, ਉਹਦੀਆਂ ਲੱਤਾਂ ਤੋੜਤੀਆਂ, ਉਹਦੀਆਂ ਬਾਹਾਂ ਤੋੜਤੀਆਂ। ਮੌਕੇ ਤੇ ਜਿਹੜੇ ਲੋਕ, ਬਾਈ ਜੀ, ਕੀ ਗੱਲਬਾਤ ਹੋਈ ਹੈ ਜਿਹੜੀ ਆ ਗੱਡੀ ਭੰਨੀ ਹੈ?
ਵੀਰੇ, ਉਹੀ ਆ, ਕੋਈ 10 15 ਨੌ ਸੀਗੇ ਮੁੰਡੇ ਹਨਾ, ਮੰਡੀਰ ਸੀਗੀ ਕੋਈ। ਇੱਕ ਮੁੰਡਾ ਸੀ ਯਾਰ, ਮੁੰਡਾ ਗੱਡੀ 'ਚ ਬੈਠਣ ਲੱਗਾ, ਪਤਾ ਨਹੀਂ ਕੌਣ ਸੀ ਹਨਾ, ਇਸ ਤੋਂ ਸਾਹਮਣੇ ਤੇ ਬੈਠੇ ਦੇਖੀ ਜਾਂਦੇ ਯਾਰ।
ਉਹ ਆਏ, ਉਹਨਾਂ ਨੂੰ ਫੜ ਕੇ ਤੇ ਸਿੱਟ ਲਿਆ ਯਾਰ। 10-15 ਜਣੇ ਸੀ, ਗੰਡਾਸੇ ਸੀ, ਟੋਕੂ ਟੋਕੂ ਉਹਨਾਂ ਕੋਲੇ ਹਨਾ, ਕੁ*ਹਾ*ੜੀਆਂ। ਉਹਨਾਂ ਨੇ ਗੱਡੀ ਤੇ ਇੱਕ 15 ਜਣੇ ਇੱਧਰ, ਪੰਜ ਗੱਡੀ ਦੇ ਦੁਆਲੇ ਹੋ ਗਏ, 5-10 ਜਣੇ ਇੱਧਰ ਹੋ ਗਏ ਹਨਾ।
ਉਹ ਤਾਂ ਬਾਈ ਆਏ ਸੀਗੇ ਜਿਵੇਂ ਸਰੀਰ ਨਾਲ ਉਹਨਾਂ ਲੱਤਾਂ
ਬਸ ਉਹਨਾਂ ਨੇ ਲੱਤਾਂ ਬਾਕੀ ਕਰਨ ਵਾਲਾ ਹੋ ਗਿਆ ਯਾਰ, ਬਾਕੀ ਉਹ ਨੀਚੇ ਡੈਡ ਹੀ ਕਰਤਾ ਇੱਕ ਤਰ੍ਹਾਂ ਦਾ ਬੰਦੇ ਦਾ ਯਾਰ। ਇੱਕ ਬਾਂਹ ਵੀ ਹੈ ਨਾ ਤੋਂ ਲੱਕ ਤੇ ਕਰਿਆ ਯਾਰ ਉਹਦੇ ਯਾਰ, ਟੱਕ ਹੀ ਟੱਕ ਹੋ ਗਿਆ ਯਾਰ ਖੂਨ ਦੇ ਯਾਰ ਸਾਰੇ, ਤੇ ਬੰਦਾ ਨੀਚੋਂ ਡੈਮੇਜ ਹੀ ਕਰਤਾ ਸਾਰਾ ਯਾਰ। ਪਤਾ ਨਹੀਂ ਕਿੱਥੋਂ ਦੀ ਮੁੜ ਕੇ ਗਲੀ ਨਿਕਲ ਗਿਆ ਯਾਰ, ਸਾਰੇ ਵਿੱਚੋਂ ਭੱਜ ਗਏ ਵਿੱਚੋਂ। ਉਹਨੂੰ ਅਸੀਂ ਫੜਿਆ ਵੀ ਇੱਕ ਅੱਧੇ ਬੰਦੇ ਨੂੰ ਵੀ ਆਹ ਨਾ ਬੱਸ ਕਰੋ ਯਾਰ ਤੁਸੀਂ ਯਾਰ, ਛੱਡ ਦੋ, ਠੀਕ ਹੈ। ਉਹ ਜਾਂਦੇ ਜਾਂਦੇ ਵੀ ਗੱਡੀ ਤੇ ਮਾਰ ਕੇ ਗਿਆ। ਜਦੋਂ ਅਸੀਂ ਕਿਹਾ ਵੀ ਬੱਸ ਕਰੋ, ਇੱਕ ਅੱਧੇ ਬੰਦੇ ਨੂੰ ਫੜਿਆ ਨਾ, ਇੱਧਰੋਂ ਅਸੀਂ ਭੱਜ ਗਏ ਸਾਹਮਣੇ।
ਹਥਿਆਰ ਸੀ ਉਹਨਾਂ ਕੋਲੇ?
ਹਾਂ, ਸਾਰੇ ਸੀਗੇ ਬਈ ਉਹਨਾਂ ਕੋਲੇ, ਗੰਡਾਸੇ ਗੰਡੂਸੇ ਯਾਰ, ਨਾਰਮਲ ਇੰਨੇ ਤੇਜ਼ ਧਾਰ ਵਾਲੇ ਸਾਰੇ ਹਥਿਆਰ ਆ। ਉਹ ਮਾਰ ਮਾਰ ਕੇ ਲੱਤਾਂ ਬਾਦੀ ਤੇ ਖੂਨ ਤੇ ਬਲੱਡ ਦੇਖ ਲਓ ਵੀ ਹਨਾ, ਆਪਾਂ ਚਲੋ ਸ਼ੋਅ ਨਹੀਂ ਕਰ ਸਕਦੇ ਵੀਡੀਓ 'ਚ ਯਾਰ। ਤਿਆਰੀ ਚ ਆਏ ਸੀ ਆਦੀ ਸੀ ਯਾਰ। ਕੱਲਾ ਬੰਦੇ ਕੇ ਉਹਦੇ ਨਾਲ ਦੇ ਵੀ ਇੱਕ ਦੋ ਮੁੰਡੇ ਸੀਗੇ, ਉਹ ਕਿਤੇ ਇੱਧਰ ਉੱਧਰ ਹੋ ਗਏ ਹਨਾ। ਬਸ ਉਹ ਕੱਲੇ ਨੂੰ ਦੇਖ ਕੇ ਇਹ ਹਾਂ, ਉਸ ਟਾਈਮ ਜਦੋਂ ਫੜਿਆ ਇਹਨੂੰ ਉਦੋਂ ਇਕੱਲੇ ਹੀ ਸੀ ਹੈਗਾ।
ਕੱਲਾ ਸੀ ਬਾਈ ਜਿਹੜਾ ਕਾਰ 'ਚ?
ਬਾਅਦ ਚੋਂ ਆਏ ਸੀ ਕੋਈ ਮੁੰਡੇ, ਕਹੀ ਜਾਂਦੇ ਸੀ ਵੀ ਹਾਂ ਸਾਡੇ ਨਾਲ ਸੀ, ਅਸੀਂ ਨਾਲ ਦੇ ਆ, ਨਾਲ ਦੇ ਆ। ਜਦੋਂ ਉਹਨੂੰ ਕੁੱਟਿਆ ਉਦੋਂ ਇਕੱਲੇ ਸੀ ਇਹ।
ਉਦੋਂ ਕੱਲੇ
ਉਦੋਂ ਇਕੱਲੇ ਸੀ। ਉਦੋਂ ਇਹਨੂੰ ਇਕੱਲੇ ਨੂੰ ਆ ਕੇ ਬਸ ਫੜਿਆ ਇਹਨਾਂ ਨੇ 10-15 ਇਹਨਾਂ ਨੇ। ਬਸ ਦੋ ਚਾਰ ਇਹਨਾਂ ਗੱਡੀ ਭੰਨਣ ਲੱਗ ਗਏ। ਬਾਕੀ ਇਹਦੇ ਨਾਲ ਕਿਸੇ ਡਾਂਗ ਵੱਜਦੀ ਹੈ, ਡਾਂਗਾ ਡੂੰਗਾ ਦਾ ਸਿਰ ਸੁਰ ਜਿੱਥੇ ਮਰਜੀ ਮਾਰਦੇ। ਉਹਨਾਂ ਨੇ ਜਿਹੜੇ ਸੀਗੇ ਕਿਰਪਾਨਾਂ ਦੇ ਨੇ ਟਕੂਏ, ਉਹ ਵਾ ਲੱਤਾਂ ਲੱਤਾਂ ਤੇ ਮਾਰਿਆ ਸਿਰਫ। ਸਾਰੀ ਲੱਤਾਂ ਹੀ
ਗਰਦੀ ਦਾ। ਐਸਐਚਓ ਸਾਹਿਬ, ਇਹ ਜਿਹੜੇ ਗੱਡੀ ਭੰਨੀ ਆ, ਪਤਾ ਲੱਗਿਆ ਜੀ ਇੱਕ ਤੇ?
ਇਹ ਹਲੇ ਵੈਰੀਫਾਈ ਕਰ ਰਹੇ ਹਾਂ, ਸੀਸੀਟੀਵੀ ਫੁਟੇਜ ਲੈ ਰਹੇ ਹਾਂ।
ਲੈ ਰਹੇ ਹੋ?
ਹਾਂਜੀ, ਹਲੇ ਤਾਂ ਮੁੰਡੇ ਦਾ ਨਾਮ ਹੀ ਨਹੀਂ ਕਲੀਅਰ ਹੋਇਆ ਤੇ ਸੁਖਮਣੀ ਹਸਪੀਟਲ ਲੈ ਗਏ ਉਹਨੂੰ।
ਹਸਪਤਾਲ ਕਿਹੜੇ ਲੈ ਕੇ ਗਏ ਜੀ?
ਸੁਖਮਣੀ ਉਹਦੇ ਜਾਣਕਾਰ ਦੋਸਤ ਨਾਲ ਗੱਲ ਹੋਈ ਸੀ, ਸੁਖਮਣੀ ਹਸਪੀਟਲ ਆ ਭਾਗੂ ਰੋਡ ਤੇ, ਉੱਥੇ ਲੈ
ਇਕੱਲਾ ਸੀ ਬੰਦਾ ਕਾਰ ਤੇ ਜਦੋਂ ਆਏ ਜੀ?
ਹਲੇ ਬਾਈ ਜੀ ਇਨਵੈਸਟੀਗੇਸ਼ਨ ਕਰੀ ਜਾਂਦੇ, ਦੇਖੀ ਜਾਂਦੇ ਫੁਟੇਜ।
ਤੇ ਜਲਦੀ ਇਹ ਜਿਹੜੇ ਦੋਸ਼ੀ
ਹਾਂਜੀ, ਬਿਲਕੁਲ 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 ਬਿਲਕੁਲ।
ਤਾਂ ਬਿਲਕੁਲ ਦੋਸ਼ੀ ਹੈ, ਕਹਿੰਦੇ ਜਲਦੀ ਅਸੀਂ ਫੜ ਲਾਂਗੇ। ਸੀਸੀਟੀਵੀ ਕੈਮਰੇ ਦੀ ਫੁਟੇਜ ਹੈਗੀ ਹੈ ਇੱਥੇ ਸਾਹਮਣੇ, ਫੁਟੇਜ ਕਢਾ ਰਹੇ ਆ ਬੁਰੀ ਤਰ੍ਹਾਂ, ਕਿਉਂਕਿ ਤੁਹਾਨੂੰ ਦਿਖਾ ਦਈਏ ਤਸਵੀਰਾਂ, ਗੱਡੀ ਤੇ ਵੀ ਪੂਰੀ ਇਹ ਗੜਾਸਿਆਂ ਨਾਲ ਭੰਨੀ ਆ, ਜਾਂਦੇ ਹੋਏ ਗੱਡੀ ਵੀ ਤੋੜ ਕੇ ਗਏ ਆ। ਪੁਲਿਸ ਆ ਜਿਹੜੀ ਜਾਂਚ ਦਾ ਵਿਸ਼ਾ ਆ ਜੇ ਤਾਂ ਡੂੰਘਾਈ ਦੇ ਨਾਲ ਜਾਂਚ ਕੀਤੀ ਜਾ ਰਹੀ ਹੈ। ਸਿਵਲ ਲਾਈਨ ਐਸਐਚਓ ਮੌਕੇ ਤੇ ਹੈ। ਤਾਂ ਗੱਡੀ ਚਕਨਾ ਚੂਰ ਕਰ ਦਿੱਤੀ ਹੈ।
ਹਾਂਜੀ, ਮੈਂ ਹੁਣੇ ਬਸ ਡਿਊਟੀ ਤੋਂ ਆਇਆ ਸੀਗਾ, ਉਦੋਂ ਮੌਕੇ ਤੇ ਹੀ ਹੋਇਆ ਸਾਰਾ ਕੁਝ। ਬਸ 10 ਤੋਂ 15 ਜਣੇ ਸੀਗੇ। ਉਹਨਾਂ ਨੇ ਬਾਈ ਦੇਖਿਆ ਹੀ ਨਹੀਂ ਗਿਆ ਯਾਰ ਕਿੱਥੇ ਡਾਂਗ ਵੱਜਦੀ ਆ, ਕਿੱਥੇ ਕਿਰਪਾਨ ਵੱਜਦੀ ਆ, ਕਿੱਥੇ ਗੜਾਸੀ ਵੱਜਦੀ ਆ, ਦੇਖਿਆ ਹੀ ਨਹੀਂ ਉਹਨਾਂ ਨੇ। ਉਹਨਾਂ ਜਿਵੇਂ ਐਂ ਲੱਗਦਾ ਸੀ ਜਿਵੇਂ ਮਾਰਨ ਦੇ ਮਕਸਦ ਨਾਲ ਹੀ ਆਏ। ਜੀ, ਮੈਂ ਹੁਣੇ ਬਸ ਡਿਊਟੀ ਤੋਂ ਆਇਆ ਸੀਗਾ, ਉਦੋਂ ਮੌਕੇ ਤੇ ਹੀ ਹੋਇਆ ਸਾਰਾ ਕੁਝ। ਬਸ 10 ਤੋਂ 15 ਜਣੇ ਸੀਗੇ। ਉਹਨਾਂ ਨੇ ਬਾਈ ਦੇਖਿਆ ਹੀ ਨਹੀਂ ਗਿਆ ਯਾਰ ਕਿੱਥੇ ਡਾਂਗ ਵੱਜਦੀ ਆ, ਕਿੱਥੇ ਕਿਰਪਾਨ ਵੱਜਦੀ ਆ, ਕਿੱਥੇ ਗੜਾਸੀ ਵੱਜਦੀ ਆ, ਦੇਖਿਆ ਹੀ ਨਹੀਂ ਉਹਨਾਂ ਨੇ। ਉਹਨਾਂ ਜਿਵੇਂ ਐਂ ਲੱਗਦਾ ਸੀ ਜਿਵੇਂ ਮਾਰਨ ਦੇ ਮਕਸਦ ਨਾਲ ਹੀ ਆਏ ਆ।
ਅੱਛਾ।
ਤੇ ਲੱਤਾਂ ਬਾਹਾਂ, ਉਹਨਾਂ ਨੇ ਲੱਤਾਂ ਬਾਹਾਂ ਤੇ ਜ਼ਿਆਦਾ ਅਟੈਕ ਕੀਤਾ। ਉਹਨਾਂ ਨੂੰ ਐਂ ਸੀ ਵੀ ਸਰੀਰ ਨਾਲੋਂ ਵੱਖ ਕਰ ਦਈਏ ਬਸ।
ਲੱਤਾਂ ਤੇ ਬਾਹਾਂ ਤੋੜੀਆਂ?
ਹਾਂ। ਹਾਂ।
ਬਈ ਛਡਾਇਆ ਨਹੀਂ ਇੰਨੇ ਲੋਕ ਆ ਜਿਹੜੇ ਮੌਕੇ ਤੇ ਕਿਸੇ ਨੇ?
ਛਡਾਇਆ ਬਾਈ ਕੋਈ ਉਦੋਂ ਤਾਂ ਕੋਈ ਨੇੜੇ ਨਹੀਂ ਹੋਇਆਗਾ। ਕੀ ਨੇੜੇ ਹੁੰਦੇ ਬਾਈ, ਉਹ ਜਾਣੇ ਬਹੁਤ ਸੀਗੇ, 10 ਤੋਂ 15 ਜਾਣੇ ਸੀਗੇ।
ਕਾਹਤੇ ਆਏ, ਪਤਾ ਲੱਗਿਆ ਕੋਈ ਗੱਡੀ ਕਾਰ?
ਕੁਛ ਨਹੀਂ ਪਤਾ ਲੱਗਿਆ, ਬਸ ਐਂ ਗਲੀਆਂ ਦੇ ਵਿੱਚ ਨਿਕਲ ਗਏ ਬਸ, ਜਿਵੇਂ ਨਾ ਆਏ ਜਿਵੇਂ ਪੈਦਲ ਹੀ ਆਏ ਹੁੰਦੇ ਆ, ਕੋਈ ਹੋ ਸਕਦਾ।
ਗੱਡੀ ਭੰਨੀ ਹੈ ਕਿ ਉਹਨੂੰ ਬਾਹਰ ਕੱਢਿਆ ਪਹਿਲਾਂ?
ਪਹਿਲਾਂ ਗੱਡੀ ਤੇ ਮਾਰੀਆਂ ਉਹਨਾਂ ਨੇ। ਗੱਡੀ ਤੇ ਮਾਰ ਕੇ ਮੁੜ ਕੇ ਉਹਨੂੰ ਬਾਹਰ ਕੱਢਿਆ। ਬਸ ਉਹ ਵਿਚਾਰਾ ਉਹ ਚੀਕਦਾ ਹੀ ਰਹਿ ਗਿਆ। ਤੇ ਬਸ ਸਾਰੇ ਹੀ ਚੁੰਬੜ ਗਏ ਉਹਨੂੰ।
ਲੱਤਾਂ ਤੋੜੀਆਂ ਕਹਿੰਦੇ?
ਹਾਂ, ਲੱਤਾਂ ਬਾਹਾਂ ਸਾਰੀਆਂ ਲਮਕਦੀਆਂ ਕਰਤੀਆਂ ਉਹਨਾਂ ਨੇ।
ਪਤਾ ਲੱਗਿਆ ਮੁੰਡਾ ਕੌਣ ਸੀ, ਕਿੱਥੋਂ ਦਾ?
ਮੁੰਡੇ ਦਾ ਨਹੀਂ ਪਤਾ ਲੱਗਿਆ ਵੀਰੇ। ਆਏ ਸੀ ਬਾਅਦ ਚ ਮੁੰਡੇ, ਕਹਿੰਦੇ ਕਿ ਵੀ ਸਾਡੇ ਨਾਲ ਦਾ, ਉਹ ਸ਼ਾਇਦ ਜਾਂ ਤਾਂ ਹਸਪੀਟਲ ਨਾਲ ਗਏ ਆ ਹੁਣ।
ਇੱਕ ਗੱਡੀ ਸੇ ਕੈਫੇ ਸੇ ਜੋ ਨਿਕਲ ਕੇ ਆਏ ਸੀ 15-20 ਬੰਦੇ, ਅਸੀਂ ਉਧਰ ਪਰਲੇ ਸਾਈਡ ਸੀ, ਘਬਰਾ ਗਏ ਅਸੀਂ ਕਿ ਇੱਥੇ ਗੋਲੀ ਉਲੀ ਚੱਲ ਗਈ ਹੈ, ਖੜਕਾ ਹੁਆ, ਮਤਲਬ ਰੋਡ ਕਾ ਆਵਾਜ਼ ਆਈ ਜਾਂਦਾ ਸੀ ਤੇ ਗੱਡੀ ਉਹ ਕੁਲਹਾੜੀ ਲੱਕੜ ਕਾਟਣੇ ਵਾਲੀ ਸੀ, ਉਹਦੇ ਕਰਕੇ ਮੈਂ ਸੋਚਿਆ ਕਿ ਕੋਈ ਹਾਦਸਾ ਹੋ ਗਿਆ। ਡਰ ਕੇ ਮਾਰੇ ਫਿਰ ਅਸੀਂ ਪਰੇ ਹੋ ਗਿਆ। ਇਸ ਕਰਕੇ ਇਹ ਹਾਦਸਾ।
ਲੋਕ ਕਹਿੰਦੇ ਡਰਦੇ ਮਾਰੇ ਸਾਰੇ ਲੋਕ ਆ ਜਿਹੜੇ ਇੱਥੇ ਖਿੱਲਰ ਗਏ, ਪਰ ਕਿਸੇ ਨੇ ਛੁਡਾਉਣ ਦੀ ਕੋਸ਼ਿਸ਼ ਨਹੀਂ ਕੀਤੀ ਕਿਉਂਕਿ ਇਸ ਡਰ ਸੀ ਉਸ ਟਾਈਮ। 14 ਤੋਂ 15 ਮੁੰਡੇ ਦੱਸੇ ਜਾ ਰਹੇ ਆ ਤੇ ਪੁਲਿਸ ਆ ਜਿਹੜੀ ਕੋਸ਼ਿਸ਼ ਕੀਤੀ ਜਾ ਰਹੀ ਹੈ ਪੁਲਿਸ ਵੱਲੋਂ ਸੀਸੀਟੀਵੀ ਕੈਮਰਿਆਂ ਦੀ ਫੁਟੇਜ ਲੈ ਕੇ ਜਲਦੀ ਹੀ ਕਹਿੰਦੇ ਦੋਸ਼ੀਆਂ ਨੂੰ ਕਾਬੂ ਕੀਤਾ ਜਾਊਗਾ। ਤਾਂ ਇਹ ਮਹੇਸ਼ਵਰੀ ਚੌਂਕ ਦੇ ਵਿੱਚ ਜਿਹੜਾ ਇਹ ਗੁੰਡਾਗਰਦੀ ਦਾ ਇੱਕ ਨੰਗਾ ਨਾਚ ਹੋਇਆ ਇੱਥੇ, ਤਾਂ ਬੁਰੀ ਤਰ੍ਹਾਂ ਉਹ ਮੁੰਡੇ ਨੂੰ ਗੜਾਸਿਆਂ ਨਾਲ ਕੁੱਟਿਆ। 14 ਤੋਂ 15 ਮੁੰਡੇ ਸੀ ਦੱਸਿਆ ਜਾ ਰਿਹਾ। ਤਾਂ ਲੋਕਾਂ ਨੇ ਜਿਹੜੇ ਮੌਕੇ ਤੇ ਸੀ ਆਏ, ਆਉਣ ਸਾਰ ਪਹਿਲਾਂ ਗੱਡੀ ਭੰਨੀ, ਉਸ ਤੋਂ ਬਾਅਦ ਉਹਨੂੰ ਬਾਹਰ ਕੱਢਿਆ, ਬਾਹਰ ਕੱਢ ਕੇ ਉਹਦੀਆਂ ਦੋਨੇ ਲੱਤਾਂ ਤੋੜੀਆਂ ਗਈਆਂ। ਲੱਤਾਂ ਤੋੜਨ ਤੋਂ ਬਾਅਦ ਫਿਰ ਵੀ ਉਹਨਾਂ ਨੇ ਉਸ ਤੋਂ ਬਾਅਦ ਵੀ ਨਹੀਂ ਹਟੇ, ਬਾਹਾਂ ਤੇ ਲੱਤਾਂ ਦੋਨੇ ਕਹਿੰਦੇ ਤੋੜ ਕੇ ਉਸ ਤੋਂ ਬਾਅਦ ਫਰਾਰ ਹੋ ਗਏ ਤੇ ਉਹ ਪ੍ਰਾਈਵੇਟ ਕਿਸੇ ਹਸਪਤਾਲ ਦੇ ਵਿੱਚ ਜੇਰੇ ਇਲਾਜ ਹੈ ਤੇ ਪੁਲਿਸ ਆ ਜਿਹੜੀ ਡੂੰਘਾਈ ਦੇ ਨਾਲ ਜਾਂਚ ਕੀਤੀ ਜਾ ਰਹੀ ਹੈ। ਤਾਂ ਜੁੜੇ ਰਹੋ ਤੁਸੀਂ Now Punjab ਨਾਲ, ਮੈਂ ਨਰੇਸ਼ ਸ਼ਰਮਾ, ਬਠਿੰਡਾ।